Hello guys, good morning, welcome to my new vlog. ਤੇ ਇਸ ਵਕਤ ਆ ਮੈਂ ਹਸਪੀਟਲ, ਮਾਰਨਿੰਗ ਹੋ ਗਈ ਆ, ਨਾਈਟ ਡਿਊਟੀ ਸੀਗੀ ਮੇਰੀ। ਤੇ ਹੁਣ ਪਿਛਲੇ ਵਲੌਗ 'ਚ ਦੇਖਿਆ ਤੁਸੀਂ ਮੇਰੇ ਕਿ ਬਹੁਤ ਧੁੰਦ ਪਈ ਸੀਗੀ, ਤੇ ਹੁਣ ਵੀ ਜਾ ਕੇ ਦੇਖਦੇ ਆਂ ਬਾਹਰ ਕਿੱਦਾਂ ਦਾ ਮੌਸਮ ਆ। ਓ ਨੋ, ਦੇਖੋ ਬਹੁਤ ਜ਼ਿਆਦਾ ਧੁੰਦ ਪਈ ਆ, ਡੇਲੀ ਇੱਦਾਂ ਪੈਣ ਲੱਗ ਪਈ। ਕੱਲ੍ਹ ਤਾਂ ਫਿਲਹਾਲ ਧੁੱਪ ਨਿਕਲ ਗਈ ਸੀ ਥੋੜ੍ਹੀ ਜਿਹੀ, ਤੇ ਹੁਣ ਧੁੰਦ ਬਹੁਤ ਜ਼ਿਆਦਾ ਆ। ਤਰੇਲ ਵੀ ਪੈ ਰਹੀ ਆ, ਤਰੇਲ ਨਾਲ ਸਾਰੀ ਜ਼ਮੀਨ ਥੱਲੇ ਗਿੱਲੀ ਹੋ ਗਈ। ਮੋਟਰਸਾਈਕਲ ਦੇਖਦੇ ਆ, ਜ਼ਿਆਦਾ ਗਿੱਲਾ ਤਾਂ ਨਹੀਂ ਹੋਇਆ। ਆਹ ਖੜਾ ਮੋਟਰਸਾਈਕਲ, ਤਰੇਲ ਨਾਲ ਸਾਰਾ ਭਿੱਜਿਆ ਪਿਆ।
ਸਾਫ਼ ਵੀ ਕਰਨਾ ਪੈਂਦਾ ਹੈ। ਭੇਜਾਂ ਇਹਨੂੰ?
ਇੱਕ ਫਾਇਦਾ ਹੋ ਗਿਆ, ਜਿੱਦਾਂ ਧੋ ਕੇ ਖੜਾ ਕੀਤਾ ਹੁੰਦਾ ਮੋਟਰਸਾਈਕਲ।
ਇਹ ਦੇਖੋ, ਪਾਰਕ ਵੀ ਲੱਗਿਆ ਹੈ ਜੂਨੀ। ਦਿਖਦਾ ਇਹ ਚ?
ਤਿਆਰ ਸ਼ਿਆਰ ਹੋ ਗਏ ਤੇ ਚੱਲੀਏ ਘਰ ਨੂੰ। ਮੋਟਰਸਾਈਕਲ ਹੁਣੀ ਆਪਣੇ ਰੈਡੀ ਆ। ਟੋਪੀ ਜੈਕਟ ਨਾਲ ਦੀ ਓ ਲੈ ਲਈ। ਧੁੰਦ ਘਟੀ ਨਹੀਂ, ਫਿਲਹਾਲ ਉਨੀ ਹੋਈ ਆ। ਹੁਣ ਦੇਖਿਓ, ਧਿਆਨ ਨਾਲ ਜਾਣਾ ਪੈਣਾ ਹੌਲੀ ਹੌਲੀ। ਮਾਣਾ ਭਾ ਆ ਗਿਆ, ਭਾ, ਮਾਣਾ ਭਾ। ਡਿਊਟੀ ਤੋਂ ਆ ਗਏ ਸੀ ਘਰ ਤੇ ਤੁਸੀਂ ਵੀਡੀਓ 'ਚ ਦੇਖਿਆ ਹੋਣਾ ਕਿ ਧੁੰਦ ਨਾਲ ਬਹੁਤ ਬੁਰਾ ਹਾਲ ਹੋਇਆ ਆ। ਤੇ ਗੋਲਡੀ ਨੇ ਜੈਕਟ ਮੰਗਾਤੀ ਸੀ, ਉਹ ਬਲੈਕ ਵਾਲੀ ਚੇਂਜ ਕਰਕੇ, ਤੇ ਆਹ ਫਲਫੀ ਲਿਆਂਦੀ ਆ। ਇਹਦੇ ਵਿੱਚ ਮੋਟਰਸਾਈਕਲ ਤੇ ਥੋੜ੍ਹਾ ਸਹੀ ਲੱਗਦਾ ਆ, ਉਹ 'ਚ ਹਵਾ ਕ੍ਰੋਸ ਹੁੰਦੀ ਸੀ। ਤੇ ਹੁਣ ਘਰੇ ਆ ਗਏ ਆ, ਨਹਾਂਦੇ ਆ, ਰੋਟੀ ਰੂਟੀ ਖਾ ਕੇ ਫਿਰ ਰੈਸਟ, ਫਿਰ ਸ਼ਾਮ ਨੂੰ ਜਾਣਾ ਆ ਆਪਣੇ ਨਾਈਟ ਸ਼ਿਫਟ ਤੇ। ਨਹਾ ਕੇ ਮੈਂ ਹਟਿਆ ਹੀ ਸੀ, ਦੇਖਿਆ ਵੀ ਬੰਟੀ ਬਾਹਰ ਆਇਆ। ਹੁਣ ਦੱਸ ਬਈ ਕਿੱਦਾਂ ਹਾਲ?
ਵਧੀਆ ਜੀ।
ਕਿੱਥੇ ਜਾਣਾ ਹੁਣ?
ਮੈਂ ਤੇ ਠੰਡ ਸੇਕਣ ਜਾਣਾ ਅੱਜ।
ਹੋਰ ਬਈ, ਮੈਂ ਨਹਾ ਕੇ ਹਟਿਆ ਸੀ ਤੇ ਬੰਟੀ ਆਇਆ ਬਾਹਰ ਤੇ ਇਹਨੂੰ ਮੈਂ ਪੁੱਛਿਆ ਕਿੱਥੇ ਜਾਣਾ। ਪਹਿਲਾਂ ਤਾਂ ਕਹਿੰਦਾ ਵੀ ਉੱਦੇ ਘੁੰਮਣ, ਚਾਹ ਚੂਹ ਪੀਣ ਚੱਲਦੇ ਆ ਪੰਜਾਬੀ ਚੁੱਲ੍ਹੇ। ਤੇ ਹੁਣ ਕਹਿੰਦਾ ਮੈਂ ਬਿੱਲ ਜਮ੍ਹਾਂ ਕਰਾਉਣ ਆਇਆ, ਵੀ ਇਕੱਲੇ ਦਾ ਚਿੱਤ ਨਹੀਂ ਲੱਗਣਾ ਸੀ ਤਾਂ ਕਰਕੇ ਨਾਲ। ਆਹ ਹਾਲ ਆ ਜੀ, ਦੇਖ ਲਓ। ਧੁੰਦ ਪਈ ਆ। ਬਿਜਲੀ ਘਰ ਆ ਗਏ ਤੇ ਅੰਦਰ ਜਾ ਕੇ ਦੇਖਦੇ ਆ ਵੀ ਹੋ ਜੂ ਜਮ੍ਹਾਂ ਕਿ ਨਹੀਂ ਬਿੱਲ।
ਆਹ ਵੀ ਕੁੰਡਾ ਲੱਗਿਆ ਵਾ, ਉਹ ਵੀ ਲੱਗਿਆ ਵਾ ਜੀ।
ਓਹੋ, ਬੰਦ।
ਬੰਦ ਹੈ।
ਉਧਰ ਪਰਲੀ ਸਾਈਡ ਵੀ। ਅਸੀਂ ਤਾਂ ਆਏ ਸੀ ਬਿੱਲ ਜਮ੍ਹਾਂ ਕਰਾਉਣ ਤੇ ਇੱਥੇ ਸਾਡਾ ਪੋਪਟ ਹੋ ਗਿਆ ਵੀ ਬਿਜਲੀ ਘਰ ਤਾਂ ਬੰਦ ਆ, ਤੇ ਹੁਣ ਸਾਨੂੰ ਵਾਪਸ ਘਰ ਜਾਣਾ ਪੈ ਰਿਹਾ। ਠੰਡ ਬਹੁਤ ਹੈ, ਇਹਨੇ ਮੈਨੂੰ ਠੰਡ 'ਚ ਉਠਾਲ ਕੇ ਲੈ ਕੇ ਆਇਆ। ਚਾਹ ਮੈਂ ਰੋਟੀ ਖਾਣੀ ਸੀ ਰਜਾਈ 'ਚ ਬਹਿ ਕੇ, ਕੁਛ ਵੀ ਕਰਨਾ ਪੈਂਦਾ ਜੀ।
ਬਹਿ ਬਹਿ ਯਾਰ, ਬੈਠ ਯਾਰ।
ਮੈਨੂੰ ਲੈ ਕੇ ਆਇਆ ਸੀ ਇਹ ਬਿੱਲ ਜਮ੍ਹਾਂ ਕਰਾਉਣ, ਬਿੱਲ ਤਾਂ ਜਮ੍ਹਾਂ ਹੋਇਆ ਨਹੀਂ, ਫਿਰ ਇਹਦਾ ਲਾਹਾ ਲੈ ਕੇ ਅਸੀਂ ਹੁਣ ਖਾਣ ਲੱਗੇ ਕੁਲਚੇ। ਬਾਂਟੀ ਦਾ ਨੁਕਸਾਨ 30 ਰੁਪਏ ਦਾ। ਰੈਸਟ ਕਰ ਲਈ ਸੀ ਤੇ ਹੁਣ ਜਾ ਰਿਹਾ ਮੈਂ ਡਿਊਟੀ। ਮਿਲਦੇ ਆ ਜਾ ਕੇ ਹਸਪੀਟਲ। ਡਿਊਟੀ ਤੇ ਮੈਂ ਆ ਗਿਆ ਸੀ ਤੇ ਇੱਥੇ ਟਰੀਟਮੈਂਟ ਵਗੈਰਾ ਪੇਸ਼ੈਂਟਾਂ ਦਾ ਕਰਤਾ ਤੇ ਹੁਣ ਬਾਹਰ ਬੈਠੇ ਆ ਧੁੰਦ 'ਚ। ਇਹ ਮੌਸਮ ਆ ਬਹੁਤ ਵਧੀਆ ਹੋਇਆ ਪਿਆ ਆ। ਧੁੰਦ ਦਿਖਾਉਂਦਾ ਤੁਹਾਨੂੰ ਕਿੱਦਾਂ ਪਈ ਆ, ਦੇਖੋ। ਇਹ ਡੇਲੀ ਧੁੰਦ ਪੈਂਦੀ ਆ, ਸਵੇਰ ਨੂੰ ਕਈ ਵੇਲੇ ਬਹੁਤ ਜ਼ਿਆਦਾ ਹੋ ਜਾਂਦੀ ਆ ਤੇ ਘਰੇ ਜਾਣ 'ਚ ਬਹੁਤ ਦਿੱਕਤ ਆਉਂਦੀ ਆ, ਕੁਛ ਦਿਖਦਾ ਨਹੀਂ ਹੁੰਦਾ ਤੇ ਐਕਸੀਡੈਂਟ ਵੀ ਬਹੁਤ ਹੁੰਦੇ ਆ। ਸੋ ਸਾਰੇ ਜਣੇ ਧਿਆਨ ਨਾਲ ਡਰਾਈਵ ਕਰਿਆ ਕਰੋ, ਧਿਆਨ ਨਾਲ ਰਹੋ। ਪਹਿਲਾਂ ਤੁਹਾਨੂੰ ਬਾਹਰ ਧੁੰਦ ਦਿਖਾਈ ਤੇ ਫਿਰ ਬਾਅਦ 'ਚੋਂ ਆ ਕੇ ਮੈਂ ਇੱਥੇ ਆਪਣੇ ਡਿਊਟੀ ਰੂਮ 'ਚ ਬਹਿ ਗਿਆ ਸੀ, ਜਿੱਥੇ ਅਸੀਂ ਆਪਣੀਆਂ ਪੇਸ਼ੈਂਟਾਂ ਦੀਆਂ ਫਾਈਲਾਂ ਰੱਖੀਆਂ ਹੁੰਦੀਆਂ ਤੇ ਪੇਸ਼ੈਂਟਾਂ ਦੇ ਨਾਲ ਦਿਆਂ ਨੂੰ ਗਾਈਡ ਕਰਦੇ ਹਾਂ ਤੇ ਉਹਨਾਂ ਦੀ ਕੰਡੀਸ਼ਨ ਬਾਰੇ ਦੱਸਦੇ ਹਾਂ ਤੇ ਫਾਈਲਾਂ 'ਤੇ ਟਰੀਟਮੈਂਟ ਦੇਖ ਕੇ ਟਰੀਟਮੈਂਟ ਕਰਦੇ ਹਾਂ। ਤੇ ਹੁਣ ਮੇਰੀ ਨਾਈਟ ਸ਼ਿਫਟ ਹੋ ਗਈ ਹੈ ਸ਼ੁਰੂ ਤੇ ਮੇਰੀ 1 ਘੰਟੇ ਦੀ ਸ਼ਿਫਟ ਹੋਣੀ ਆ। ਤੇ ਇੱਧਰ ਆਪਣੇ ਵਾਰਡ ਆ, ਮਰੀਜ਼ ਸਾਰੇ ਸੁੱਤੇ ਪਏ ਆ। ਤੇ ਪਹਿਲਾਂ ਤੁਹਾਨੂੰ ਦਿਖਾਈ ਸੀ ਬਾਹਰਲੀ ਕੰਡੀਸ਼ਨ ਤੇ ਹੁਣ ਇੱਥੋਂ ਤਾਕੀ ਰਾਹੀਂ ਦਿਖਾਉਂਦੇ ਆ ਵੀ ਧੁੰਦ ਕਿੰਨੀ ਕੁ ਆ। ਓ ਨੋ, ਧੁੰਦ ਨਾਲ ਬੁਰਾ ਹਾਲ ਹੋਇਆ ਪਿਆ ਜੀ, ਦਿਖਦਾ ਕੱਖ ਨਹੀਂ ਆ। ਪੌੜੀਆਂ ਤੇ ਜਾ ਕੇ ਨੀਚੇ ਬਾਹਰ ਦੇਖਦੇ ਆ। ਟੈਂ ਟੈਂ। ਧੁੰਦ ਦੇਖੋ, ਤਰੇਲ ਜਿਹੀ ਪੈ ਗਈ ਆ, ਮੋਟਰਸਾਈਕਲ ਵੀ ਗਿੱਲੇ ਹੋ ਗਏ ਹੋਣੇ। ਧੁੰਦ ਦੇਖੋ ਬਹੁਤ ਜ਼ਿਆਦਾ ਆ। ਤੇ ਹੁਣ ਘੰਟਾ ਪਹਿਲਾਂ ਮੈਂ ਮਰੀਜ਼ ਦੇਖਣੇ ਆ ਆਪਣੀ ਸ਼ਿਫਟ 'ਚ, ਕਿਸੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ, ਤੇ ਉਹਦੇ ਬਾਅਦ ਫਿਰ ਨੈਕਸਟ ਸਟਾਫ ਨੂੰ ਮੈਂ ਉਠਾਲ ਦੇਣਾ ਆ ਸ਼ਿਫਟ ਦੇ ਲਈ। ਮੇਰੀ ਸ਼ਿਫਟ ਹੋ ਗਈ ਜੀ ਖਤਮ ਤੇ ਹੁਣ ਲੱਗਾ ਮੈਂ ਰੈਸਟ ਕਰਨ, ਦੂਜੇ ਸਟਾਫ ਨੂੰ ਉਠਾਲਤਾ। I hope ਤੁਹਾਨੂੰ ਮੇਰਾ ਛੋਟਾ ਜਿਹਾ ਬਲੌਗ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਿਓ। ਬਾਕੀ ਮਿਲਦੇ ਆ ਨੈਕਸਟ।